ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਚੋਬਰਾਂ ਦੇ? ਕਬੂਤਰ ਕਬਾਤਰ ਸਾਰੇ ਬਾਈਆਂ ਦੇ ਠੀਕ ਠਾਕ ਹੋਣਗੇ ਜੀ। ਆਜੋ ਅੱਜ ਦਾ ਨਵਾਂ ਵਲੌਗ ਸਟਾਰਟ ਕਰਦੇ ਆ ਜੀ। ਬਸ 2-3 ਦਿਨ ਹੋ ਗਏ ਜੀ, ਆਹੀ ਪਈ ਤੋਂ ਵਲੌਗ ਸਟਾਰਟ ਕਰੀ ਜਾਂਦੇ ਆ ਜੀ, ਤੇ ਐਂ ਵਲੌਗ ਆਉਂਦੇ ਰਹਿਣਗੇ। ਭਾਵੇਂ ਸਮਾਲ ਵਲੌਗ ਆ ਜਾਣ, ਛੋਟੇ ਵਲੌਗ ਆ ਜਾਣ, ਪਰ ਹੁਣ ਆਪਾਂ ਮਿਸ ਨਹੀਂ ਪਾਉਂਦੇ। ਨਵੇਂ ਸਾਲ ਤੋਂ ਆ ਆਪਣੇ ਸਾਲ ਦਾ ਲਾਸਟ ਵਲੌਗ ਹੈ ਜੀ। ਹੁਣ ਅਗਲੇ ਸਾਲ ਤੋਂ ਨਵੇਂ ਨਵੇਂ ਵਲੌਗ ਲਿਆਇਆ ਕਰਾਂਗੇ। ਆ ਲਾਸਟ ਵਲੌਗ ਆਪਣਾ, ਠੀਕ ਆ ਬਾਈ, ਇਸ ਸਾਲ ਦਾ। ਅੱਜ 31 ਤਰੀਕ ਆ ਤੇ ਕੱਲ੍ਹ ਨੂੰ 1 ਤਰੀਕ ਹੋ ਜਾਣੀ ਆ। ਐਡਵਾਂਸ 'ਚ ਹੀ ਹੈਪੀ ਨਿਊ ਈਅਰ ਸਾਰਿਆਂ ਨੂੰ ਬਾਈ। ਸਾਰਿਆਂ ਦਾ ਸਾਲ ਬਹੁਤ ਵਧੀਆ ਜਾਵੇ ਨਵਾਂ, ਠੀਕ ਆ ਬਾਈ। ਤੇ ਬਹੁਤ ਵਧੀਆ ਸਾਰਾ ਮਤਲਬ ਘੈਂਟ ਜਾਵੇ ਕੰਮ ਸਾਰਾ ਵੀ, ਠੀਕ ਆ। ਚੋਬਰੋ ਕਬੂਤਰ ਕਾਤਰ ਓਕੇ ਰਿਪੋਰਟ ਰਹਿਣ ਨਵੇਂ ਸਾਲ 'ਚ। ਤੇ ਆਜੋ ਆਪਦਾ ਖੁੱਡਾ, ਮਤਲਬ ਕਬੂਤਰਾਂ ਵਾਲਾ ਖੁੱਡਾ ਖੋਲ੍ਹਦੇ ਆ ਤੇ ਵਲੌਗ ਨੂੰ ਕੰਟੀਨਿਊ ਕਰਦੇ ਆ। ਲਓ ਜੀ, ਫਿਰ ਕਹਿੰਦੇ ਮੇਰੇ ਵੀਰੋ ਖੁੱਡਾ ਖੋਲ੍ਹ ਲਿਆ ਜੀ। ਇੱਕ ਵਾਰੀ ਮੈਂ ਪਹਿਲਾਂ ਖੋਲ੍ਹ ਕੇ ਗਿਆ ਸੀ ਕਬੂਤਰਾਂ ਦਾ ਖੁੱਡਾ ਜੀ, ਉਦੋਂ ਮਾਸੀ ਦੇ ਮੁੰਡੇ ਦਾ ਫੋਨ ਆਇਆ ਸੀ ਜੀ, ਗੱਲ ਕਰਦੇ ਕਰਦੇ ਇੱਧਰ ਹੀ ਆ ਗਈ ਜੀ, ਪਤਾ ਹੀ ਨਹੀਂ ਲੱਗਿਆ। ਤਾਂ ਕਰਕੇ ਜੀ ਹੁਣ 1x ਤੇ ਕਰ ਲਾਂ ਜੀ ਮੈਂ, ਠੀਕ ਹੈ ਚੋਬਰੋ। ਤੇ ਵੈਸੇ ਖੁੱਡੇ 'ਚ ਚਾਨਣ ਫੁੱਲ ਆ ਜੀ, ਗੇਟ ਖੋਲ੍ਹਤਾ ਮੈਂ। ਤੇ ਵਾਓ ਕਿਆ ਬਾਤ ਹੈ ਜੀ, ਮੈਨੂੰ ਲੱਗਦਾ Kabootari ਨੇ ਆਂਡਾ ਲਾਤਾ। ਮੈਨੂੰ ਲੱਗਦਾ ਜੀ, ਮੇਰਾ ਦਿਲ ਕਹਿ ਰਿਹਾ ਵੀ ਉਹ Kabootari ਆਂਡਾ ਲਾਹਦਾ, ਠੀਕ ਹੈ ਚੋਬਰੋ। ਤੇ ਉਹ ਜਿਹੜਾ ਇੱਥੇ ਆਂਡਾ ਪਿਆ ਸੀ ਇਸ ਜਗ੍ਹਾ ਤੇ, ਠੀਕ ਹੈ ਜੀ, ਆਹ ਜਗ੍ਹਾ ਦੇ ਵਿੱਚ, ਇਸ ਜਗ੍ਹਾ ਤੇ ਰਾਈਟ ਨਾਓ ਇੱਥੇ ਜੀ, ਉਹ ਆਂਡਾ ਉਸ Kabootari ਦਾ ਸੀ, ਰੁੜ ਕੇ ਇੱਥੇ ਆਇਆ ਸੀ। ਤੇ ਉਹਨੇ ਦੂਜਾ ਆਂਡਾ ਲਾਹਿਆ ਨਹੀਂ ਤੇ ਨਾ ਹੀ ਇਹਨੇ ਲਾਹਿਆ, ਤੇ ਉਹ ਉਹਦਾ ਆਂਡਾ ਸੀ, ਇਹਨੇ ਹਜੇ ਤੱਕ ਲਾਹਿਆ ਨਹੀਂ, ਡੱਕੇ ਡੁੱਕੇ ਚੁਗੀ ਜਾਂਦੀ ਆ। ਇੱਕ ਅੱਧੇ ਦਿਨ ਦੇ ਵਿੱਚ ਵਿੱਚ ਇਹ ਆਂਡਾ ਲਾਹ ਦੂਗੀ। ਹੋਪ ਸੋਪ, ਪਤਾ ਨਹੀਂ ਅੰਗਰੇਜ਼ੀ 'ਚ ਕੀ ਕਹਿੰਦੇ ਹੁੰਦੇ ਆ, ਹੋਪ ਸੋਪ, ਉਮੀਦ ਹੀ ਆਪਾਂ ਨੂੰ ਆਂਡਾ ਲਾਹ ਦੂਗੀ, ਠੀਕ ਹੈ, ਪੰਜਾਬੀ is good. ਤੇ ਜੀ ਪਾਣੀ, ਖੁਰਾਕ ਆਪਣੀ ਸਾਰੇ ਖਾ ਗਏ ਚੋਬਰ, ਦਾਣੇ ਦੂਣੇ ਅੱਗੇ ਵੇਸਟ ਪਏ ਰਹਿੰਦੇ ਸੀ, ਹੁਣ ਮੈਂ ਲਿਮਟ ਅਨੁਸਾਰ ਪਾਉਣਾ ਵੀ ਜਿੰਨੇ ਕੁ ਖਾ ਲੈਣ, ਠੀਕ ਹੈ ਚੋਬਰੋ। ਬਾਕੀ ਆ ਰਿਹਾ ਜੀ ਨਵਾਂ ਕਬੂਤਰ, 1x ਤੇ ਕਰਕੇ ਵਿਖਾਉਣੇ। ਲਓ ਜੀ, ਆ ਰਿਹਾ ਨਵਾਂ ਕਬੂਤਰ, ਕਹਿੰਦਾ ਸਤਿ ਸ੍ਰੀ ਅਕਾਲ। ਮੈਂ ਕੋਈ ਨਹੀਂ, ਸਤਿ ਸ੍ਰੀ ਅਕਾਲ, ਠੀਕ ਹੈ ਜੀ। ਤੇ ਬਾਕੀ ਓਕੇ ਰਿਪੋਰਟ ਹੈ ਜੀ, ਪਾਣੀ ਪੂਣੀ ਪਾ ਦਾਂਗੇ, ਕੰਟੀਨਿਊ ਕਰਦੇ ਹਾਂ ਜੀ ਅੱਜ ਦਾ ਵਲੌਗ। ਹਾਂਜੀ ਬਾਈ, ਤੇ ਅੰਦਰ ਸੁੱਤੇ ਪਏ ਸੀ ਤੇ ਲਗਭਗ ਪਤਾ ਨਹੀਂ ਕਦੋਂ ਧੁੱਪ ਨਿਕਲ ਆਈ, ਪਰ ਧੁੱਪ ਨਿਕਲ ਆਈ ਜੀ, ਮੌਸਮ ਇੱਕ ਨੰਬਰ ਹੋ ਗਿਆ। ਮੈਂ ਤਾਂ ਹੁਣ ਹੀ ਉੱਠਿਆ, ਬਾਹਰ ਮੈਂ ਫੋਨ ਜਿਹਾ ਆ ਗਿਆ ਸੀ ਤੇ ਗੱਲਾਂ ਕਰਦਾ ਕਰਦਾ ਬਾਹਰ ਆ ਗਿਆ ਤੇ ਫਿਰ ਪਤਾ ਲੱਗਿਆ ਵੀ ਧੁੱਪ ਨਿਕਲੀ ਖੜ੍ਹੀ ਆ। ਤੇ ਫਿਰ ਇਸ ਚੀਜ਼ ਦਾ ਮਤਲਬ ਧੁੱਪ ਦਾ ਫਾਇਦਾ ਉਠਾਉਂਦੇ ਹੋਏ ਤੇ ਹੁਣ ਬੱਚੇ ਬਾਹਰ ਕੱਢਦੇ ਆ ਜੀ। ਐਵੇਂ ਬਸ ਸੁੱਤਾ ਰਿਹਾ ਯਾਰ, ਸੌਂ ਕੇ ਟਾਈਮ ਬਰਬਾਦ ਕਰਤਾ, ਪਹਿਲਾਂ ਹੀ ਕੱਢ ਲੈਣੇ ਸੀ ਬੱਚੇ ਬਾਹਰ, ਪਰ ਕੋਈ ਨਾ, ਹੁਣ ਕੱਢ ਲੈਂਦੇ ਆ। ਛਤਰੀ ਤੇ ਲਾਉਣਾ ਮੈਂ ਕਬੂਤਰ ਬੰਨ੍ਹ ਦਈਏ ਜੀ ਛਤਰੀ ਦੇ ਨਾਲ, ਛਤਰੀ ਖੜ੍ਹੀ ਕਰ ਦਈਏ ਉੱਥੇ ਤੇ ਫਿਰ ਗੇਟ ਖੋਲ੍ਹ ਕੇ ਕਬੂਤਰ ਉਡਾ ਦਈਏ ਜੀ। ਬੱਚੇ ਜਿਹੜੇ ਤਿੰਨ ਬੱਚੇ ਹੈਗੇ ਆਪਣੇ ਕੋਲੇ, ਉਹ ਐਂ ਗਜਾਵਾਂਗੇ ਤੇ ਇੱਕ ਇੱਕ ਉਡਾਈ ਜਾਂ ਦੋ ਦੋ ਉਡਾਈ ਦੇ ਕੇ ਬੰਦ ਕਰ ਦਾਂਗੇ, ਕਿਉਂਕਿ ਅੱਗੇ ਜੇ ਦਿਨ ਲੱਗਿਆ ਕਰਨਗੇ ਫਿਰ ਤਾਂ ਉਡਾ ਲਿਆ ਕਰਾਂਗੇ, ਨਹੀਂ ਤਾਂ ਬੰਦ ਰਹਿਣ ਦਿਆ ਕਰਾਂਗੇ। ਠੀਕ ਹੈ ਚੋਬਰੋ, ਇਹ ਤਾਂ ਸ਼ੌਂਕ ਵਾਸਤੇ ਉਡਾਉਣੇ ਆ ਜੀ, ਆਪਣੇ ਤੋਂ ਕਿਹੜਾ ਵੀ ਬਾਜੀ ਬੂਜੀ ਛੱਡੀ ਜਾਣੀ ਆ, ਤਾਂ ਕਰਕੇ। ਠੀਕ ਹੈ ਬਾਈ। ਤੇ ਇੱਧਰ ਆਪਣੀ ਟਿੱਡੋ ਜੀ, ਕਿਆ ਬਾਤ ਹੈ। ਤੇ ਇਹੋ ਜਿਹੇ ਮੌਸਮ 'ਚ ਨਵਾਂ ਕਬੂਤਰ ਆਉਂਦਾ ਹੁੰਦਾ ਜੀ, ਪਰ ਆਪਣੇ ਢਾਣੀ ਤੇ ਨਹੀਂ ਆਉਂਦਾ, ਕਿਉਂਕਿ ਪਿੰਡ ਤੋਂ ਢਾਣੀ ਬਹੁਤ ਦੂਰ ਆ, ਨੇੜੇ ਨੇੜੇ ਦੇ ਪਿੰਡਾਂ ਤੋਂ ਵਾਹਵਾ ਦੂਰ ਆ ਢਾਣੀਆਂ, ਤਾਂ ਕਰਕੇ। ਪਰ ਕੋਈ ਨਾ, ਗੇਟ ਖੋਲ੍ਹੀਏ ਤੇ ਕਬੂਤਰ ਛਤਰੀ ਤੇ ਬੰਨ੍ਹੀਏ ਤੇ ਬੱਚੇ ਕੱਢ ਕੇ ਉਡਾਈਏ। ਉਹ ਤਾਂ ਹੀ ਨਾ ਬੈਠ ਟਰੇ 'ਚ, ਤੈਨੂੰ ਮੈਂ ਬਾਹਰ ਕੱਢ ਕੇ ਉਡਾਉਣਾ ਹੈ। ਤੇ ਯਾਰ ਆਹ ਕਬੂਤਰ ਜਿਹਾ ਗੁੜਕਦਾ ਨਹੀਂ, ਮੈਂ Kabootari ਆ, ਉਹ Kabootari ਨਾਲ ਲਾਉਣਾ ਸੀ ਤੇ ਮੈਂ ਆਪ ਨੇ ਹੀ ਬਾਹਰ ਕੱਢਿਆ ਸੀ ਤਾਂ ਕਰਕੇ। ਤੇ ਹੁਣ ਬੱਚੇ ਬੁੱਚੇ ਬਾਹਰ ਕੱਢ ਕੇ ਉਡਾਈਏ ਜੀ, ਓਕੇ ਰਿਪੋਰਟ ਮਾਹੌਲ ਬਣਾਈਏ, ਠੀਕ ਹੈ ਚੋਬਰੋ। ਤੇ ਉਹ ਕਬੂਤਰ ਯਾਰ ਜਿਹੜਾ ਆਲਣੇ 'ਚ ਬੈਠਾ, ਉਹਨੂੰ ਮੈਂ ਅੱਜ ਪਹਿਲੀ ਵਾਰੀ ਆਲਣੇ 'ਚ ਬੈਠਾ ਵੇਖਿਆ, ਨਹੀਂ ਤਾਂ ਅੱਗੇ Kabootari ਬੈਠੀ ਹੁੰਦੀ ਹੈ ਜ਼ਿਆਦਾਤਰ, ਅੱਜ ਹੀ ਵੇਖਿਆ, ਠੀਕ ਹੈ ਚੋਬਰੋ, ਜਿੱਦਣ ਦੇ ਆਂਡੇ ਲਾਏ ਆ ਤਾਂ ਕਰਕੇ। ਤੇ ਹੁਣ ਇਹਨੂੰ ਉਡਾਈਏ ਜੀ ਬੱਚੇ ਨੂੰ, ਤੇ ਫਿਰ ਕਰਦੇ ਆ ਜੀ। ਬੱਚੇ ਇੱਕ ਛਤਰੀ ਤੇ ਬੰਨ੍ਹ ਲਈਏ, ਕਬੂਤਰ ਕਿਹੜਾ ਬੰਨੀਏ, ਖੱਟੀਆਂ ਅੱਖਾਂ ਵਾਲਾ ਬੰਨ੍ਹਦੇ ਉਹ ਵਾਲਾ ਕਬੂਤਰ, ਠੀਕ ਹੈ ਚੋਬਰੋ। ਤੇ ਲਓ ਜੀ, ਤੇ ਆਹ ਬੱਚਾ ਰਹਿ ਗਿਆ ਸੀ, ਇਹਨੂੰ ਵੀ ਛੱਡ ਦਈਏ ਇੱਥੋਂ ਹੀ, ਇਹਨੂੰ ਹੀ ਛੱਡ ਦੇ, ਚੱਲ ਝੋਟਾ। ਲਓ ਜੀ, ਬੱਚਾ ਉਡਾਤਾ ਸੀ ਜੀ ਅੱਜ ਤਾਂ, ਬੱਚਾ ਦੂਜੇ ਮਤਲਬ ਬੱਚਿਆਂ ਨਾਲ ਰਲ ਗਿਆ ਜੀ, ਠੀਕ ਹੈ ਚੋਬਰੋ। ਤਿੰਨੇ ਉੱਡ ਪਏ ਅੱਜ ਤਾਂ। ਵਿਖਾਉਣੇ ਆ ਜੀ ਕਿੱਥੇ ਆ, ਆਓ ਰੇ ਜੀ, ਇੱਕ ਮਿੰਟ ਬਲਰ ਹੋ ਗਿਆ। ਆ ਆਉਂਦੇ ਜੀ ਤਿੰਨ ਕਬੂਤਰ ਆਪਣੇ, ਠੀਕ ਹੈ ਚੋਬਰੋ। ਅੱਜ ਤਾਂ ਇਕੱਠੇ ਉੱਡ ਗਿਆ। ਜਿਹੜਾ ਠੱਪੇ ਜਿਹੇ ਮਾਰਦਾ ਫਿਰਦਾ ਛੋਟਾ ਬੱਚਾ ਜਿਹੜਾ ਨਵਾਂ ਉੱਡਿਆ, ਬਾਕੀ ਤਾਂ ਪੁਰਾਣੇ ਆ, ਤੁਹਾਨੂੰ ਪਤਾ ਹੀ ਹੈ ਚੋਬਰੋ, ਠੀਕ ਹੈ ਜੀ। ਚਿੱਟੀਆਂ ਅੱਖਾਂ ਵਾਲਾ, ਉਹ ਲਾਲ ਜਿਹੀ ਨੋਕ ਵਾਲਾ ਇਹ, ਠੀਕ ਹੈ ਬਾਈ। ਤੇ ਵੇਹਨੇ ਕੀ ਰੰਗ ਲਾਉਂਦਾ ਅੱਜ ਕੀ ਨਹੀਂ। ਪਹਿਲੀ ਵਾਰੀ ਇਹ ਮਤਲਬ ਸਹੀ ਤਰੀਕੇ ਨਾਲ ਉੱਡਿਆ, ਨਹੀਂ ਤਾਂ ਅੱਗੇ ਮਾੜਾ ਜਿਹਾ ਉੱਡਦਾ ਤੇ ਬਹਿ ਬੂ ਜਾਂਦਾ, ਤਾਂ ਕਰਕੇ। ਲਓ ਜੀ, ਤੇ ਉਹ ਬੱਚਾ ਜਿਹਾ 5-7 ਮਿੰਟ ਹੀ ਉੱਡਿਆ ਤੇ ਆਣ ਕੇ ਛਤਰੀ ਤੇ ਬਹਿ ਗਿਆ। ਚੱਲ ਇੰਨਾ ਹੀ ਵਾਧੂ ਆ, ਠੀਕ ਹੈ ਚੋਬਰੋ। ਹੌਲੀ ਹੌਲੀ ਗਿੱਝੂ ਆ, ਹਜੇ ਛੋਟਾ, ਹਜੇ ਤਾਂ ਆਪ ਹੀ ਨੀ ਚੋਗਾ ਖਾਣ ਲੱਗਿਆ, ਕਬੂਤਰ ਦਿੰਦਾ। ਚਲੋ ਕੋਈ ਨਾ, ਠੀਕ ਹੈ ਜੀ। ਛਤਰੀ ਤੇ ਆ ਗਿਆ, ਪਰ ਇੰਨਾ ਹੀ ਵਾਧੂ ਆਪਣੇ ਵਾਸਤੇ, ਉੱਡ ਕੇ ਸਿੱਧਾ ਛਤਰੀ ਤੇ ਲੈਂਡ ਹੋਇਆ। ਨਹੀਂ ਤਾਂ ਯਾਰ ਅੱਗੇ ਸਾਰੇ ਜਾਨਵਰ ਆਪਣੇ ਪਾਸੇ ਲੱਗੇ ਆ ਤੇ ਬਾਕੀ ਦੋ ਜਾਨਵਰ ਜੀ ਤਾਂ ਮਤਲਬ ਜਾ ਵੜੇ ਤੇ ਉਹਨਾਂ ਦੇ ਤਾਂ ਨੂੰ ਵੇਖਦੇ ਤਾਂ ਯਾਰ ਬਈ ਪੌੜੀਆਂ ਤੋਂ ਡਰ ਜਿਹਾ ਲੱਗਦਾ। ਇੱਕ ਮਿੰਟ ਮੈਂ ਥੱਲੇ ਜਾ ਕੇ ਜਾਂ ਕੋਠੇ ਤੇ ਚੜ੍ਹ ਕੇ ਵਿਖਾਉਣਾ ਤੁਹਾਨੂੰ। ਉਹ ਫੁੱਲ ਤਾਂ ਲੱਗ ਗਏ, ਚੱਲ ਇੱਥੇ ਹੀ ਵਿਖਾ ਦਿੰਦਾ। ਉਹ ਰੇ ਜੀ, ਇੱਕ ਮਿੰਟ ਬਲਰ ਹੋ ਗਿਆ। ਉਹ ਜਾਂਦੇ ਵੇਖ ਗਏ ਜੀ ਕਿ ਨਹੀਂ ਵਿਖੇ, ਐਡਜਸਟ ਕਰ ਲਿਓ ਮਾੜਾ ਜਿਹਾ। ਤੇ ਆਹ ਆਣ ਕੇ ਬਹਿ ਗਿਆ ਜੀ, ਓਕੇ ਰਿਪੋਰਟ ਹੋ ਗਿਆ। ਅੱਜ ਤਾਂ ਛਤਰੀ ਤੇ ਆ ਗਿਆ ਜਾਨਵਰ, ਠੀਕ ਹੈ ਚੋਬਰੋ। ਲਓ ਜੀ, ਤੇ ਟਿੱਡੀ ਦਾ ਇੱਕ ਕੰਮ ਵਧੀਆ, ਬਸ ਕਣਕ 'ਚ ਨਹੀਂ ਵੜਦੀ ਤੇ ਇੱਧਰ ਆਹ ਪਈ ਪਈ ਤੇ ਜਿਵੇਂ ਹੁਣ ਆਹ ਪਈ ਆਉਂਦੀ ਆ ਆਪਣੇ ਉੱਧਰੋਂ ਸਿੱਧੀ, ਤੇ ਬਸ ਨਾਲ ਨਾਲ ਘਾਹ ਖਾਂਦੀ ਰਹਿੰਦੀ ਆ। ਤੇ ਉਹ ਵੱਡੀ ਬੱਕਰੀ ਕਿੱਥੇ ਬੰਨ੍ਹੀ ਅੱਜ, ਪਤਾ ਨਹੀਂ ਕਿੱਥੇ ਬੰਨ੍ਹੀ ਆ। ਉਹ ਰਹੀ ਜੀ, ਉਹਨੇ ਛੱਡਦੇ ਸਾਰ ਸਿੱਧਾ ਜਾਊਗੀ ਕਿ ਕਣਕ 'ਚ ਜਾਊਗੀ, ਬਸ ਕਣਕ ਖਾਣ ਲੱਗ ਜੂਗੀ। ਆਹ ਸਿਆਣੀ ਆ, ਆਏਂ ਆਏਂ ਵੱਟਾਂ ਤੇ ਬਸ ਖਾਂਦੀ ਫਿਰਦੀ ਆ, ਨਾਲੇ ਬੇਰੀ ਥੱਲੇ ਪੱਤੇ ਪੁੱਤੇ ਝੜੇ ਵੇ ਹੁੰਦੇ ਆ, ਉਹ ਖਾਂਦੀ ਫਿਰਦੀ ਆ। ਪੁੱਤ ਤੂੰ ਨਾ ਡਰ, ਤੈਨੂੰ ਮੈਂ ਕੁਝ ਨਹੀਂ ਕਿਹਾ, ਠੀਕ ਹੈ ਜੀ। ਤੇ ਬਾਕੀ ਓਕੇ ਦੀ ਰਿਪੋਰਟ ਆ। ਤੇ ਬੱਚੇ ਅੱਜ ਤਾਂ ਵੀ ਜਾ ਕੇ ਥੱਲੇ ਮੁੜੇ ਆ ਜੀ, ਬਾਹਲੇ ਤਾਂ ਲੱਗ ਗਏ ਸੀ ਅੱਜ। ਮਜ਼ਾਕ ਨਹੀਂ, ਸੱਚੀ ਯਾਰ, ਅੱਗੇ ਨਾਲੋਂ ਬਹੁਤ ਤੰਗ ਆਏ ਆ, ਪਰ ਮੌਸਮ ਠੰਡਾ ਜੀ, ਗਰਮੀਆਂ 'ਚ ਪਤਾ ਲੱਗੂ ਚੋਬਰਾਂ ਦਾ ਕੀ ਕਰਦੇ ਕੀ ਨਹੀਂ, ਠੀਕ ਹੈ ਜੀ। ਬਾਕੀ ਓਕੇ ਦੀ ਰਿਪੋਰਟ ਆ, ਮਾਹੌਲ ਬਣਿਆ ਹੋਇਆ, ਮਾਹੌਲ ਬਣਿਆ ਨਹੀਂ ਹਜੇ, ਗਾਣੇ ਗੁਣੇ ਲਾਉਣੇ ਆ ਜੀ, ਫਿਰ ਮਾਹੌਲ ਬਣਾਉਣੇ ਆ, ਠੀਕ ਹੈ ਚੋਬਰੋ। ਤੇ ਓਕੇ ਰਿਪੋਰਟ ਹੈ ਜੀ, ਚੱਲਦੇ ਆ ਹੁਣ ਉੱਧਰਲੇ ਘਰੇ, ਨਾਲੇ ਅੱਜ ਬੋਕਰ ਕੱਢਦੇ ਆ ਯਾਰ, ਇੱਥੇ ਨਾ ਗਾਣੇ ਲਾ ਕੇ LCD ਤੇ ਬੋਕਰ ਬੁੱਕਰ ਕੱਢੀਏ ਯਾਰ, ਗੰਦ ਪਿਆ ਖੜਾ ਵਿਹੜੇ 'ਚ ਆ, ਜਿਵੇਂ ਆਹ ਲਿਫਾਫੇ ਪਏ ਆ, ਠੀਕ ਆ ਜੀ। ਤੇ ਆਹ ਦੇਖੋ ਬਸ ਗੰਦ ਹੀ ਪਿਆ ਹੋਇਆ, ਮਿੱਟੀ ਮੁੱਟੀ ਹੋਈ ਪਈ ਆ, ਮੀਂਹ ਮੂੰਹ ਪੈ ਕੇ ਹਟਿਆ, ਠੀਕ ਹੈ ਜੀ, ਇੱਕ ਦੋ ਦਿਨ ਪਹਿਲਾਂ, ਅੱਜ ਨਹੀਂ ਪਿਆ। ਲਓ ਜੀ, ਤੇ ਹੁਣ ਚੱਲਦੇ ਆਂ ਦੂਜੇ ਘਰੇ ਤੇ ਲਿਆਈਏ ਬੋਕਰ ਤੇ ਫੇਰ ਦਈਏ। ਯਾਰ ਪਤਾ ਨਹੀਂ ਕੀ ਚੱਕਰ ਆ ਯਾਰ, ਆਵਾਜ਼ ਨਹੀਂ ਸਹੀ ਰਿਕਾਰਡ ਕਰਦਾ ਜਿਵੇਂ ਅੱਗੇ ਰਿਕਾਰਡ ਕਰਦਾ ਹੁੰਦਾ ਸੀ, ਉਹ ਗੱਲ ਹੀ ਨਹੀਂ ਬਣਦੀ, ਪਤਾ ਨਹੀਂ ਕੀ ਚੱਕਰ ਆ। ਤੇ ਬਾਕੀ ਜੀ ਆ ਗੱਟੇ ਗੁੱਟੇ ਪਏ ਆ, ਘੜੇ ਨੂੰ ਚੱਕ ਕੇ ਇੱਕ ਸਾਈਡ ਕਰ ਦਈਏ ਤੇ ਓਕੇ ਰਿਪੋਰਟ ਕਰ ਦਈਏ। ਤੇ ਆਪਣੇ ਹੱਥ 'ਚ ਬੋਰਡ, ਨਾਲੇ ਗੰਢਿਆਂ ਦੇ ਛਿਲਕ ਆ ਤੇ ਨਾਲੇ ਮੂਲੀਆਂ ਦੇ। ਕੁੱਕੜਾਂ ਨੂੰ ਪਾ ਦਈਏ ਜੀ, ਕੁੱਕੜ ਖੁੱਲੇ ਛੱਡੇ ਹੋਏ ਸੀ। ਆਓ ਆਓ ਆਓ, ਭੱਜੇ ਆਉਣਗੇ ਜੀ ਇਹਨਾਂ ਛਿਲਕ ਨੂੰ ਤਾਂ। ਤੇ ਮੈਂ ਚੱਲ ਅੱਜ ਬੇਰੀ ਥੱਲੇ ਖੁੱਲੇ ਫਿਰ ਲੈਣਗੇ, ਰੂੜੀ ਰਾੜੀ ਤੇ ਖਾ ਖੂ ਲੈਣਗੇ ਤੇ ਜਿਨ੍ਹਾਂ ਨਾਲ ਮਤਲਬ ਢਿੱਡ ਭਰ ਲੈਣਗੇ ਯਾਰ, ਵਧੀਆ ਗਰੋਥ ਹੁੰਦੀ ਖੁੱਲੇ ਛੱਡਿਆਂ ਤੋਂ। ਬਾਕੀ ਇੰਨੀ ਜਾਣਕਾਰੀ ਹੈ ਨਹੀਂ ਆਪਾਂ ਨੂੰ ਕੁੱਕੜਾਂ ਦੀ, ਆਪਾਂ ਨੂੰ ਤਾਂ ਕਬੂਤਰਾਂ ਦੀ ਵੀ ਇੰਨੀ ਹੈ ਨਹੀਂ, ਪਰ ਸ਼ੌਂਕ ਆ, ਸ਼ੌਂਕ ਨੂੰ ਪਕਾਉਣਾ ਚਾਹੀਦਾ, ਜਾਣਕਾਰੀ ਤਾਂ ਆਪਣੇ ਆਪ ਆਉਂਦੀ ਰਹੂਗੀ, ਠੀਕ ਹੈ ਜੀ। ਤੇ ਬਾਕੀ ਜੀ ਹੁਣ ਟੋਕਰੀ ਤੇ ਮੈਂ ਨਾਲ ਹੀ ਲੈ ਜਾਂਦਾ, ਚੱਲ ਟੋਕਰੀ ਰੱਖ ਕੇ ਆਈਏ ਕੰਧ ਤੇ, ਤੇ ਫਿਰ ਆ ਬੋਰਡ ਲਾ ਕੇ LCD ਤੇ ਗਾਣੇ ਗੁਣੇ ਲਾ ਕੇ ਤੇ ਘਰ ਦੀ ਸਫਾਈ ਕਰ ਦਈਏ। ਤੇ ਹੁਣ ਗੇਟ ਖੋਲ ਕੇ LCD ਲਾਣਾ ਯਾਰ ਨਾ, ਥੋੜ੍ਹਾ ਜਿਹਾ ਫੋਨ ਅਪਡੇਟ ਕਰਨ ਵਾਲਾ ਤੇ ਆਵਾਜ਼ ਸਹੀ ਰਿਕਾਰਡ ਨਹੀਂ ਕਰਦਾ, ਤਾਂ ਕਰਕੇ ਬਸ ਕੱਲ ਨੂੰ ਵਲੌਗ ਮਤਲਬ ਆਵਾਜ਼ ਸਹੀ ਰਿਕਾਰਡ ਕਰਨ ਲੱਗ ਜੂਗਾ, ਰਾਤ ਨੂੰ ਮੈਂ ਅਪਡੇਟ ਕਰ ਲੂੰਗਾ ਅਨਲਿਮਟਿਡ ਨੈਟ ਤੇ, ਠੀਕ ਆ ਜੀ। ਤੇ ਬਾਕੀ ਓਕੇ ਰਿਪੋਰਟ ਹੋ ਜੂਗੀ ਤੇ ਐਡਜਸਟ ਕਰ ਲਓ ਬਈ, ਆ ਦੋ ਵਲੌਗ ਜਾਂ ਇੱਕ ਵਲੌਗ ਹੀ ਆਉਣਗੇ ਇਹੋ ਜਿਹੇ, ਤੇ ਬਾਕੀ ਆਪਾਂ ਕਰ ਲਾਂਗੇ। ਜੇ ਉਹੋ ਜਿਹਾ ਮਤਲਬ ਅਪਡੇਟ ਕਰਨ ਨਾਲ ਸਹੀ ਹੋ ਗਿਆ ਤਾਂ ਬਾਹਲੀ ਵਧੀਆ ਗੱਲ ਆ, ਨਹੀਂ ਤਾਂ ਫਿਰ ਮਿਸਤਰੀ ਤੋਂ ਕਰਾ ਲਾਂਗੇ, ਠੀਕ ਹੈ ਜੀ। ਇੱਕ ਮਿੰਟ, ਤਾਲਾ ਖੋਲ੍ਹਦਾ ਮੈਂ ਜੀ। ਤੇ ਹੁਣ ਸਫਾਈ ਸਫੂਈ ਕਰਤੀ ਜੀ, ਇੱਕ ਨੰਬਰ ਕਰਤਾ ਚੋਬਰ ਨੇ ਕੰਮ ਜੀ। ਤੇ ਆਹ ਟੁੱਟੀ ਕਹੀ ਨਾਲ ਆਹ ਚੱਕ ਕੇ ਲੈ ਆਈਏ। ਮੈਂ ਕਹਿੰਦਾ ਹੁਣ ਜੀ ਲੱਗਦਾ ਘਰੇ ਜੀ ਸਫਾਈ ਕਰਕੇ, ਪਹਿਲਾਂ ਤਾਂ ਉਹਨੂੰ ਨਹੀਂ ਜੀ ਕਰਦਾ ਸੀ, ਓਕੇ ਰਿਪੋਰਟ ਹੋ ਗਿਆ ਜੀ ਕੰਮ ਅੱਗੇ ਨਾਲੋਂ ਤਾਂ। ਬਾਕੀ ਜੀ ਜਿਹੜਾ ਆਪਣਾ ਫਾਲਤੂ ਸਮਾਨ ਸੀਗਾ ਉਹ ਸਾਂਭਤਾ ਮੈਂ ਇੱਧਰਲੇ ਪਾਸੇ ਪੌੜੀਆਂ ਥੱਲੇ। ਤੇ ਬਸ ਹੁਣ ਛਤਰੀ ਤੋਂ ਕਬੂਤਰ ਲਾਹੁਣੇ ਆ ਜੀ, ਬੱਚੇ ਆਣ ਕੇ ਚੁਬਾਰੇ ਤੇ ਬਹਿ ਗਏ, ਭੜਕਾਈ ਦੇ ਕੇ ਬੱਚੇ ਵੀ ਛਤਰੀ ਤੇ ਬਿਠਾ ਲਈਏ। ਤੇ ਇੱਕ ਬੱਚਾ ਉਹ ਨਵਾਂ, ਉਹ ਕੀ ਕਹਿੰਦੇ ਆ ਨਵਾਂ ਕੀ, ਹਾਂ ਜਿਹੜਾ ਨਵਾਂ ਬਾਹਰ ਕੱਢਿਆ ਸੀ ਉਹ ਛਤਰੀ ਤੇ ਬੈਠਾ ਸੀ, ਨਹੀਂ ਤਾਂ ਉਹਨੂੰ ਵੀ ਪਹਿਲੇ ਭੜਕਾਈ ਦੇ ਕੇ ਇਹਦੇ ਬਿਠਾ ਲੈਂਦੇ। ਫਿਰ ਮੈਂ ਸੋਚਿਆ ਯਾਰ ਬੱਚਾ ਬਾਹਰ ਹੀ ਰਹਿਣ ਦਈਏ ਤਾਂ ਕਰਕੇ, ਤੇ ਹੁਣ ਇਹਨੂੰ ਇੱਥੇ ਸੁੱਟ ਦਈਏ, ਬੱਚੇ ਵੀ ਲਾਹ ਦਈਏ ਤੇ ਲਾਹ ਕੇ ਅੰਦਰ ਕਰ ਦਈਏ, ਠੀਕ ਹੈ ਜੀ। ਤੇ ਬਾਕੀ ਮਤਲਬ ਉਹ ਕੱਲਾ ਬੱਚਾ ਅੜਿਆ ਹੋਇਆ ਜੀ, ਛਤਰੀ ਤੇ ਭੜਕਾਈਆਂ ਮਾਰੀ ਜਾਂਦੇ, ਆਉਂਦਾ ਨਹੀਂ। ਇਹਦਾ ਪਾਰਟਨਰ ਬੈਠਾ ਸੀ ਜਿਹੜਾ ਨਾਲ ਚੁਬਾਰੇ ਤੇ, ਉਹ ਤਾਂ ਆ ਗਿਆ ਜੀ, ਉਹ ਬੈਠਾ, ਉਹ ਆਣ ਕੇ ਖੁੱਡੇ 'ਚ ਉਹ ਬੈਠਾ, ਉਹ ਜਿਹੜਾ ਥੱਲੇ ਚੂੰਝਾਂ ਮਰੀ ਜਾਂਦਾ ਉਹ ਵਾਲਾ, ਠੀਕ ਹੈ ਜੀ। ਉਹ ਉਹਦੇ ਨਾਲ ਬੈਠਾ ਸੀ, ਭੜਕਾਈਆਂ ਦਿੱਤੀਆਂ, ਦੋ ਤਿੰਨ ਆਵਾਜ਼ਾਂ ਮਾਰੀਆਂ ਪੜਕ ਦੇਣੇ ਛਤਰੀ ਤੇ, ਤੇ ਉਹ ਨਹੀਂ ਆਉਂਦਾ ਜੀ। ਉਹਨੂੰ ਘੰਟਾ ਹੋ ਗਿਆ ਆਵਾਜ਼ਾਂ ਮਰੀ ਜਾਂਦੇ ਨੂੰ, ਆ ਜਾ ਆ ਜਾ ਕਰੀ ਜਾਂਦੇ, ਉਡਾਈ ਭੜਕਾਈ ਜਾਂਦੇ ਛਤਰੀ। ਹੁਣ ਚੱਸ ਆਈ ਆਉਣ ਤੇ, ਮੈਨੂੰ ਫੋਨ ਆ ਗਿਆ ਸੀ ਵਿੱਚ, ਹੁਣ ਪੂਰੀ ਚੱਸ ਤੇ ਭੜਕਾ ਕੇ ਬਿਠਾ ਲਈਏ, ਠੀਕ ਆ ਜੀ। ਆਵਾਜ਼ਾਂ ਤਾਂ ਕਾਹਦੀਆਂ ਮਾਰਨੀਆਂ, ਇਹਨੂੰ ਕਿਹੜਾ ਪਤਾ ਲੱਗਦਾ। ਤੇ ਭੜਕਾ ਕੇ ਛਤਰੀ ਬਿਠਾ ਲਈਏ। ਇੱਕ ਮਿੰਟ ਮੈਂ ਛਤਰੀ ਸਹੀ ਕਰ ਲਾਂ ਜੀ, ਕਬੂਤਰ ਛਤਰੀ ਤੇ ਸੀ ਤੇ ਫੋਨ ਆ ਗਿਆ ਸੀ ਵਿੱਚ ਮੈਨੂੰ, ਤਾਂ ਕਰਕੇ ਮੈਂ ਚੱਲ ਆਇਆ ਆਇਆ ਇੱਕ ਮਿੰਟ, ਛਤਰੀ ਨਾ ਸੱਟ ਲਈਏ, ਭਾਰਾ ਕੰਮ ਆਪਣੇ ਵਾਲਾ ਡੰਡਾ ਡੁੰਡਾ, ਕਿਤੇ ਉਹ ਨਾ ਹੋਵੇ ਕਬੂਤਰ ਦੀ ਲੱਤ ਤੋੜ ਦਈਏ। ਮੈਂ ਚੰਗੀ ਤਰ੍ਹਾਂ ਭੜਕਾ ਕੇ ਛਤਰੀ ਤੇ ਬਿਠਾਣਾ ਜੀ। ਜੀ ਤੇ ਲਾਸਟ ਕਬੂਤਰ ਰਹਿ ਗਿਆ ਸੀ, ਛਤਰੀ ਤੋਂ ਲਾਹ ਕੇ ਇਹਨੂੰ ਵੀ ਤਾੜਤਾ ਜੀ। ਤੇ ਬੱਚਾ ਵੀ ਮੈਂ ਜਿਹੜਾ ਉੱਥੇ ਬੈਠਾ ਸੀ ਲਾਹ ਕੇ ਤਾੜਤਾ, ਉੱਥੇ ਛਤਰੀ ਨਾਲ ਉੱਥੇ ਲੈ ਕੇ ਸੀ ਕੋਠੇ ਤੇ ਨਾਲ ਲਾ ਕੇ ਤੇ ਬੱਚਾ ਫੜ ਲਿਆ ਸੀ। ਤੇ ਚਲੋ ਹੁਣ ਮਤਲਬ ਦਾਣੇ ਦੂਣੇ ਪਾਉਣੇ ਆ, ਪਹਿਲਾਂ ਲਾਈਟ ਜਗਾ ਦਈਏ ਜੀ ਖੁੱਡੇ ਦੀ ਤੇ ਫਿਰ ਦਾਣੇ ਦੂਣੇ ਪਾ ਦਿੰਨੇ ਆ ਜੀ ਕਬੂਤਰਾਂ ਨੂੰ। ਓਕੇ ਰਿਪੋਰਟ ਕਰ ਦਿੰਨੇ ਆ ਕੰਮ, ਨਾਲੇ ਗਰਮ ਪਾਣੀ ਪਾ ਦਈਏ ਅੱਜ ਖੁੱਡੇ 'ਚ, ਠੀਕ ਹੈ ਜੀ। ਤੇ ਬਾਕੀ ਓਕੇ ਦੀ ਰਿਪੋਰਟ ਆ, ਮਤਲਬ ਜੋੜੀ ਵੀ ਲੱਗ ਗਈ ਹੈ। ਕਿੱਧਰ ਗਿਆ ਕਬੂਤਰ? ਔਰ ਆ ਜੀ ਮੋਜਾ ਕਬੂਤਰ। ਤੇ ਹਾਂਜੀ ਬਈ, ਤੇ ਦਾਣੇ ਦੂਣੇ ਪਾ ਕੇ ਕਬੂਤਰਾਂ ਨੂੰ ਓਕੇ ਰਿਪੋਰਟ ਕਰਤਾ ਸੀ ਤੇ ਹੁਣ ਆ ਗਏ ਸੀ ਇੱਧਰਲੇ ਘਰੇ, ਠੀਕ ਹੈ ਜੀ। ਤੇ ਗੇਟ ਗੂਟ ਲਾ ਦਈਏ ਜੀ, ਫਿਰ ਮਤਲਬ ਸੌਂਦੇ ਆ ਤੇ ਵਲੌਗ ਦੀ ਕਰਦੇ ਆ ਐਂਡਿੰਗ ਜੀ। ਵਲੌਗ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਕਰ ਦੇਣਾ। ਅੱਜ ਦੇ ਦਿਨ 'ਚ ਕੁਝ ਖਾਸ ਨਹੀਂ ਕੀਤਾ ਚੋਬਰੋ, ਪਰ ਆਉਣ ਵਾਲੇ ਦਿਨਾਂ 'ਚ ਜ਼ਰੂਰ ਖਾਸ ਕਰਾਂਗੇ। ਤੁਸੀਂ ਵਲੌਗ ਦੇ ਨਾਲ ਬਣੇ ਰਿਹਾ ਕਰੋ, ਠੀਕ ਹੈ ਜੀ। ਤੇ ਬਾਈ ਬਣ ਕੇ ਜਿਹੜੇ ਵੀ ਬਾਈ ਨਵੇਂ ਆਉਂਦੇ ਆ, ਚੈਨਲ ਨੂੰ ਅਨਸਬਸਕ੍ਰਾਈਬ ਨਾ ਕਰਿਆ ਕਰੋ, ਜੁੜੇ ਰਿਹਾ ਕਰੋ ਨਾਲ।